ਗਿਆ ਥਾਣੇ ਦੇ ਬਾਹਰ, ਕੀ ਕਾਰਨ ਹੈ ਜੀ ਧਰਨਾ ਲਗਾਉਣ ਦਾ?
ਮੈਂ ਕੁਲਵਿੰਦਰ ਸਿੰਘ ਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਜਨਰਲ ਸਕੱਤਰ। ਅੱਜ ਜਿਹੜਾ ਜੰਡਿਆਲੇ ਥਾਣੇ ਤੇ ਧਰਨਾ ਲਾਇਆ, ਸਾਡਾ ਦਲਜੀਤ ਸਿੰਘ ਖਾਲਸਾ ਜੰਡਿਆਲੇ ਬਲਾਕ ਦਾ ਪ੍ਰਧਾਨ ਆ, ਉਹ 'ਤੇ ਨਜਾਇਜ਼ ਪਰਚਾ ਕਰਕੇ ਤੇ ਉਹਦੀ ਗ੍ਰਿਫਤਾਰੀ ਕਰਕੇ ਉਹਨੂੰ ਜੇਲ੍ਹ 'ਚ ਭੇਜਿਆ ਗਿਆ, ਜਿਸ 'ਚ ਉਹਦਾ ਮਾੜਾ ਮੋਟਾ ਵੀ ਨਹੀਂ ਕਸੂਰ। ਐਫ ਆਈ ਆਰ 'ਚ ਲਿਖਿਆ ਗਿਆ ਵੀ ਉਹਨੇ ਪਰਾਲੀ ਨੂੰ ਅੱਗ ਲਾਈ। ਅਸੀਂ ਪ੍ਰਬੰਧ ਨੂੰ ਇਹ ਆਖਿਆ ਵੀ ਜਿੱਥੇ ਪਰਾਲੀ ਨੂੰ ਅੱਗ ਲੱਗੀ ਆ, ਉੱਥੇ ਸਵਾਹ ਤੇ ਹੋਣੀ ਚਾਹੀਦੀ ਹੈ ਨਾ। ਤੁਸੀਂ ਸਤਰਾਸੀਆਂ ਕਿੱਲਿਆਂ ਦੀ ਕਹਿਣ ਦੇ ਪਰਾਲੀ ਨੂੰ ਅੱਗ ਲਾਈ, ਉੱਥੇ ਸਵਾਹ ਤੇ ਹੋਣੀ ਚਾਹੀਦੀ ਆ, ਉਹ ਵੀ ਨਹੀਂ ਗੱਲ ਮੰਨ ਰਹੇ। ਫਿਰ ਐਫ ਆਈ ਆਰ ਨਹੀਂ ਦੇ ਰਹੇ, ਫਿਰ ਕਹਿ ਰਹੇ ਆ ਵੀ ਕੋਈ ਮਤਲਬ ਕਿ ਇਹ ਔਰਤ ਨੂੰ ਵੱਧ ਘੱਟ ਬੋਲਿਆ। ਅਸੀਂ ਆਖਿਆ ਉਹ ਔਰਤ ਦੇ ਮੱਥੇ ਸਾਨੂੰ ਲਾ ਦਿਓ, ਉਹ ਵੀ ਨਹੀਂ ਕਰ ਰਹੇ। ਦੂਜੇ ਨੰਬਰ ਤੇ ਬਿਲਕੁਲ ਹੀ ਨਜਾਇਜ਼ ਪਰਚਾ ਕੀਤਾ ਗਿਆ ਵਾ। ਪਿਛਲੇ ਦਿਨ ਇਹ ਬੇਬਾਕੀ ਨਾਲ ਬੋਲਦਾ ਰਿਹਾ ਜੰਡਿਆਲੇ ਦੇ ਵਿੱਚ, ਉਹਦੀ ਲਾਗ ਡਾਟ ਜਿਹੜੀ ਪੀਟੀਓ ਮੰਤਰੀ ਸਾਹਿਬ ਆ ਉਹ ਕੱਢ ਰਹੇ ਨੇ। ਸਾਡਾ ਲਗਾਤਾਰ ਇੱਥੇ ਸੰਘਰਸ਼ ਆ ਉਹ ਜਾਰੀ ਆ, ਜਿੰਨਾ ਚਿਰ ਉਹਨੂੰ ਬਿਨਾਂ ਜ਼ਮਾਨਤ ਤੋਂ ਰਿਹਾ ਨਹੀਂ ਕਰਦੇ।
ਉਹ ਔਰਤ ਵੱਲੋਂ ਕਿਹਾ ਗਿਆ ਵਾ ਕਿ ਮੇਰੇ ਮੈਨੂੰ ਹਰਾਸਮੈਂਟ ਕੀਤਾ ਗਿਆ ਵਾ, ਮੇਰੇ ਨਾਲ ਵੱਧ ਘੱਟ ਬੋਲਿਆ ਗਿਆ ਵਾ, ਇਸ ਕਰਕੇ ਜਿਹੜਾ ਵਾ ਉਹਨਾਂ ਵੱਲੋਂ ਐਫ ਆਈ ਆਰ ਜਿਹੜੀ ਆ ਦਰਜ ਕਰਵਾਈ ਗਈ ਆ।
ਉਹਨਾਂ ਨੇ, ਉਹ ਗੁੱਜਰ ਪਰਿਵਾਰ ਨੇ ਇੱਕ ਜ਼ਿਮੀਂਦਾਰ ਦਾ ਤਿੰਨ ਕਿੱਲੇ ਕਮਾਦ ਸਾੜਿਆ। ਪੁਲਿਸ ਨੇ ਉਹਦੀ ਜਿਹੜੀ ਪੜਤਾਲ ਕਰ ਲਈ ਆ ਵੀ ਇਹਨਾਂ ਵਾਕਈ ਉਹ ਤੇ ਪਰਚਾ ਦਰਜ ਨਹੀਂ ਕੀਤਾ ਗਿਆ। ਦੂਜੇ ਨੰਬਰ ਤੇ ਸਰਦਾਰ ਸਤਨਾਮ ਸਿੰਘ ਧਾਰਡਰ ਉਹ ਕੇਸ ਨੂੰ ਵੇਖ ਰਹੇ, ਦਲਜੀਤ ਸਿੰਘ ਤੇ ਉਹ ਕੇਸ ਨਾਲ ਲੈਣਾ ਦੇਣਾ ਵੀ ਕੱਖ ਨਹੀਂ ਜਿਹਨੂੰ ਉਹ ਕੇਸ ਦੇ ਵਿੱਚ ਪਾਇਆ। ਇਸ ਕਰਕੇ ਬਿਲਕੁਲ ਹੀ ਝੂਠਾ ਪਰਚਾ ਕੀਤਾ ਗਿਆ ਵਾ ਇਹ ਪ੍ਰਬੰਧ ਵੱਲੋਂ, ਪੁਲਿਸ ਵੱਲੋਂ, ਮੰਤਰੀ ਦੇ ਕਹਿਣ ਨਾਲ। ਇਹ ਪਰਚਾ ਰੱਦ ਹੋਣਾ ਚਾਹੀਦਾ ਜੀ।
ਤੁਹਾਡੀ ਪੁਲਿਸ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ?
ਸਾਡੀ ਗੱਲਬਾਤ ਹੋਈ ਹੈ, ਮੈਂ ਟੇਬਲ ਟਾਕ ਤੇ ਇਹਨਾਂ ਨੂੰ ਇਹ ਦੱਸਿਆ ਵੀ ਦੱਸੋ ਇੱਥੇ ਫੈਕਟ ਕੀ ਆ, ਜਿਹੜਾ ਪਰਚਾ ਇਹ ਕੀ ਮਤਲਬ ਇੰਨੀ ਚੁੱਕਣ ਦੀ ਛੇਤੀ ਕਾਹਦੀ ਪੈ ਗਈ, ਇੰਨੀ ਪਰਚਾ ਕਰਕੇ ਇੱਕਦਮ ਉਹਨੂੰ ਹਿਰਾਸਤ ਕਿਉਂ ਲੈ ਲਿਆ? ਪੁਲਿਸ ਪਰਚੇ ਪੁਲਿਸ ਕੋ ਅਫਸਰਾਂ ਕੋਲ ਕੋਈ ਜਵਾਬ ਨਹੀਂ ਇਸ ਗੱਲ ਦਾ ਵੀ ਉਹ ਪਰਚਾ ਹੀ ਜਿਹੜਾ ਬਿਲਕੁਲ ਹੀ ਕਿਸਾਨ ਆਗੂ ਤੇ ਝੂਠਾ ਕੀਤਾ ਗਿਆ ਜੀ।
ਅਗਲਾ ਸਟੈਪ ਕੀ ਹੋਵੇਗਾ ਤੁਹਾਡਾ?
ਅਗਲਾ ਇਹ ਸ਼ਾਂਤਮਈ ਜੰਡਿਆਲੇ ਥਾਣੇ ਦੇ ਬਾਹਰ ਧਰਨਾ ਲਾ ਕੇ ਬੈਠੇ ਆ, ਅਗਲੇ ਬੈਠੇ ਰਵਾਂਗੇ, ਲਗਾਤਾਰ ਧਰਨਾ ਥਾਣੇ ਦੇ ਬਾਹਰ ਗਾੜੀ ਚੱਲੂਗਾ ਜਿੰਨਾ ਚਿਰ ਸਾਡੇ ਸਾਥੀ ਨੂੰ ਬਿਨਾਂ ਸ਼ਰਤ ਤੋਂ ਰਿਹਾ ਨਹੀਂ ਕਰਦੇ।
ਠੀਕ।
ਸਤਨਾਮ ਸਿੰਘ ਧਰਮ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ।
ਕੀ ਕਹਿਣਾ ਚਾਹੋਗੇ ਜੀ ਜਿਹੜਾ ਅੱਜ ਧਰਨਾ ਲਗਾਇਆ ਗਿਆ?
ਵੇਖੋ ਜੀ, ਬਿਲਕੁਲ ਜਿਹੜਾ ਨਜਾਇਜ਼ ਪਰਚਾ, ਬਿਲਕੁਲ ਨਜਾਇਜ਼ ਜਿਹਨੂੰ ਕਿਹਾ ਧੱਕੇਸ਼ਾਹੀ ਜਿਹਨੂੰ ਇਹ ਕਹਿ ਸਕਦੇ ਹਾਂ। ਵੇਖੋ ਜੀ, ਐਫ ਆਰ ਆਈ ਦੇ ਵਿੱਚ ਲਿਖਿਆ ਕੀ ਆ ਵੀ ਸਤਾਰਾਂ ਕਿੱਲਿਆਂ ਦੀ ਪਰਾਲੀ ਨੂੰ ਅੱਗ ਲਾਤੀ ਆ। ਸਤਾਰਾਂ ਕਿੱਲਿਆਂ ਦੀ ਜਿਹੜੀ ਪਰਾਲੀ ਆ, ਉਹਦੀ ਸਵਾਹ ਕਿੰਨੀ ਹੋਊਗੀ? ਉੱਥੇ ਤੁਸੀਂ ਮੌਕੇ ਤੇ ਜਾ ਕੇ ਵੇਖ ਲਓ, ਇੱਕ ਕਿੱਲੋ ਸਵਾਹ ਨਹੀਂ ਤੁਹਾਨੂੰ ਉੱਥੇ ਮਿਲੂਗੀ। ਇਹ ਨਜਾਇਜ਼ ਨਹੀਂ ਤਾਂ ਹੋਰ ਕੀ ਆ? ਦੂਜੀ ਗੱਲ ਵੀ ਗੁਜਰੀ ਆਂਦੀ ਆ ਵੀ ਮੇਰੇ ਕੱਪੜੇ ਪਾੜ ਕੇ ਤੇ ਮੈਨੂੰ ਆਂਦੇ ਆ ਵੀ ਪਿੰਡਾਂ ਦੇ ਵਿੱਚ ਘੁਮਾਉਣਾ ਤੈਨੂੰ ਨੰਗੀ ਕਰਕੇ। ਵੇਖੋ, ਦਲਜੀਤ ਸਿੰਘ ਖਾਲਸਾ ਜਿਹੜਾ ਵਾ, ਇਦਾਂ ਇਹ ਗੱਲ ਹੋਈ ਨਹੀਂ ਆ। ਇੰਨਾ ਜ਼ਿਆਦਾ ਝੂਠ, ਇੰਨਾ ਜ਼ਿਆਦਾ ਝੂਠ ਵੀ ਵੇਖੋ ਵੀ ਇੱਕੇ ਦਿਨ ਦੇ ਵਿੱਚ ਪਰਚਾ ਕਰਕੇ ਅਰੈਸਟ ਪਾ ਕੇ ਤੇ ਜੇਲੇ ਭੇਜਤਾ। ਅਸਲ ਦੇ ਵਿੱਚ ਗੱਲ ਇਹ ਆ, ਦਲਜੀਤ ਸਿੰਘ ਖਾਲਸਾ ਜਿਹੜਾ ਨਸ਼ਿਆਂ ਤੇ ਬੋਲਦਾ ਵਾ, ਜਿਹੜੇ ਸੱਚੇ ਮੁੱਦੇ, ਜਿਹੜੇ ਪੰਜਾਬ ਦੇ ਜਿਹੜੇ ਮੁੱਦੇ ਆ, ਜਿਹੜੇ ਸਰਕਾਰਾਂ ਦਬਾਉਣ ਡਈਆਂ ਵਾ, ਉਹਨਾਂ ਤੇ ਬੋਲਦਾ ਵਾ। ਅਸਲ ਦੇ ਵਿੱਚ ਦਲਜੀਤ ਸਿੰਘ ਖਾਲਸਾ ਨੂੰ ਦਬਾਉਣ ਦੀ ਕੋਸ਼ਿਸ਼ ਸ- ਸਰਕਾਰ ਕਰਨ ਡਈ ਆ, ਪੁਲਿਸ ਪ੍ਰਸ਼ਾਸਨ ਕਰਨ ਦਿਆ, ਹੋਰ ਇਹ ਕੁਛ ਨਹੀਂ ਹੈਗਾ। ਜੇ ਮੈਂ ਤੇ ਇਹ ਆਨਾ ਵਾਂ, ਜੇ ਇਹਨਾਂ ਦੋਵਾਂ ਗੱਲਾਂ ਦੇ ਵਿੱਚ, ਪਰਾਲੀ ਦੇ ਵਿੱਚ ਜਾਂ ਗੁਜਰੀ ਦੇ ਕੱਪੜੇ ਪਾਉ- ਪਾੜਨ ਦੇ ਵਿੱਚ ਇੱਕ ਪਰਸੈਂਟ ਸੱਚ ਨਿਕਲਦਾ ਵਾ, ਮੇਰੇ ਕੋਲ ਅੱਜ ਸਾਈਨ ਕਰਾ ਲਓ, ਦਲਜੀਤ ਸਿੰਘ ਖਾਲਸੇ ਦੀ ਬਦਲੇ ਮੈਂ ਜਿਹੜਾ ਜੇਲੇ ਜਾਊਂਗਾ। ਬਿਲਕੁਲ ਝੂਠਾ ਪਰਚਾ ਕਰਕੇ ਇੱਕ ਦਿਨ 'ਚ ਹੀ ਐਫ ਆਰ I ਕਰਕੇ ਤੇ ਵੇਖੋ ਜੀ ਇਹ ਜੇਲੇ ਵੀ ਭੇਜਤਾ। ਬਿਲਕੁਲ ਧੱਕੇਸ਼ਾਹੀ ਹੋ ਰਹੀ ਹੈ।
ਅਗਲਾ ਸਟੈਪ ਕੀ ਆ?
ਅਗਲਾ ਸਟੈਪ ਕੁਲਵਿੰਦਰ ਸਿੰਘ ਮਾਹਲ ਉਹਨਾਂ ਨੇ ਤੁਹਾਨੂੰ ਦੱਸਤਾ ਵਾ ਵੀ ਰਾਤ ਜਿਹੜਾ ਧਰਨਾ ਸਾਡਾ ਨਿਰੰਤਰ ਜਾਰੀ ਰਹੂਗਾ। ਸਵੇਰੇ ਜਿਹੜਾ ਜਿੰਨਾ ਵੀ ਸਾਡਾ ਕੇਡਰ ਆ, ਇਕੱਠੇ ਹੋ ਕੇ ਟਰਾਲੀਆਂ ਦੇ ਨਾਲ ਆਣ ਕੇ ਵੱਡਾ ਜਿਹੜਾ ਇਕੱਠ ਕਰਕੇ ਤੇ ਧਰਨਾ ਉਹਨਾਂ ਤੱਕ ਜਾਰੀ ਰਹੂਗਾ ਜਿੰਨਾ ਤੱਕ ਦਲਜੀਤ ਸਿੰਘ ਖਾਲਸਾ ਸਾਡਾ ਰਿਹਾ ਨਹੀਂ ਹੁੰਦਾ।